ਤੇ ਸਤਿਕਾਰ ਭਰਪੂਰ ਸਤਿ ਸ੍ਰੀ ਅਕਾਲ ਜੀ। ਸਾਡੇ ਪ੍ਰਧਾਨ ਸਾਹਿਬ ਸਾਨੂੰ ਤਾਂ ਮੌਜੂਦਾ ਮੌਜੂਦਾ ਹੀ ਲੱਗਦੇ ਨੇ, ਸੇਵੀ ਰਾਇਤ ਜੀ। ਉਹਨਾਂ ਦਾ ਜਨਮ ਦਿਨ ਹੈ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੀ ਰੂਹ ਤਾਂ ਜ਼ਰੂਰ ਸਾਡੇ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੀ ਹੋਣੀ, ਅਗਰ ਵਾਹਿਗੁਰੂ ਨੇ ਆਪਣੇ ਚਰਨਾਂ ਵਿੱਚ ਰੱਖਿਆ ਹੋਣਾ ਉਹਨਾਂ ਨੂੰ। ਸਾਨੂੰ ਉਮੀਦ ਹੈ ਜ਼ਰੂਰ ਆਪਣੇ ਚਰਨਾਂ 'ਚ ਰੱਖਿਆ ਹੋਣਾ। ਸੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿੰਨੀ ਦਰਦਨਾਕ ਘਟਨਾ ਹੈ, ਇਹ ਸੁਣਾਉਂਦੇ ਤਾਂ ਅਸੀਂ ਹੈਗੇ ਆ, ਪਰ ਕਾਲਜਾ ਰੁੱਬ ਭਰਿਆ ਜਾਂਦਾ ਹੈ। ਸਾਨੂੰ ਮਾਣ ਹੈ, ਸਾਡਾ ਮਾਣ ਉਹਨਾਂ ਸਾਰੇ ਦਰਦਾਂ ਤਕਲੀਫਾਂ ਨੂੰ ਢੱਕ ਲੈਂਦਾ ਹੈ। ਸੋ ਉਹ ਦੀਵਾਰ ਕਿਸੇ ਨੂੰ ਖੁੰਨਣ ਦੀਵਾਰ ਲੱਗਦੀ ਹੈ, ਪਰ ਮੈਨੂੰ ਤਾਂ ਉਹ ਦੀਵਾਰ ਕੁਝ ਇਦਾਂ ਕਹਿੰਦੀ ਲੱਗਦੀ ਹੈ। ਦੀਵਾਰ ਮੈਂ ਕਾਤਲ ਲਾਲਾਂ ਦੀ, ਤੈ ਲੋਕੀ ਦਾਗ ਲਾਉਣਗੇ ਭਾਰੀ। ਲਾਭ ਨਾ ਮੈਂ ਕਾਤਲ ਲਾਲਾਂ ਦੀ, ਵੇ ਨਾ ਜ਼ਾਲਮ ਨਾ ਹਤਿਆਰੀ। ਕਾਸ ਪੁੱਛ ਸਕਦੇ ਲਾਲਾਂ ਨੂੰ, ਡਿੱਗੀ ਮੈਂ ਕਦਮਾਂ 'ਚ ਵਾਰੋ ਵਾਰੀ। ਹੁੰਦਾ ਤੱਕ ਜ਼ੁਲਮ ਇਹ ਲਾਲਾਂ ਤੇ, ਧਰਤੀ ਕੰਬ ਗਈ ਸੀ ਸਾਰੀ। ਵਾਰ ਵਾਰ ਉਸਾਰੀ ਜ਼ਾਲਮਾਂ, ਵਾਰ ਵਾਰ ਹੋਈ ਮੈਂ ਢੇਰੀ। ਮੈਨੂੰ ਮਾਫ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ, ਚੱਲੀ ਪੇਸ਼ ਕੋਈ ਨਾ ਮੇਰੀ। ਖੁਰਦਰੇ ਜਿਸਮ ਦੀ ਮੇਰੇ, ਨਾ ਝਰੀਟ ਤੁਸਾਂ ਦੇ ਲੱਗੇ। ਬਣ ਕੇ ਸੇਜ ਮਖਮਲ ਦੀ, ਮੈਂ ਵਿਛ ਜਾਂ ਤੁਸਾਂ ਦੇ ਅੱਗੇ। ਕਿੱਥੇ ਰੱਖਾਂ ਲਾਲ ਛੁਪਾ ਕੇ, ਜ਼ੁਲਮ ਦੀ ਚੱਲੀ ਹਨੇਰੀ। ਮੈਨੂੰ ਮਾਫ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ। ਲਾਲਾਂ ਵਿੱਚ ਕਚਹਿਰੀ ਦੇ, ਜੈਕਾਰੇ ਫਤਿਹ ਦੇ ਬੋਲੇ। ਤੱਕ ਨੂਰ ਇਲਾਹੀ ਲਾਲਾਂ ਦਾ, ਜ਼ਾਲਮ ਦੇ ਦਿਲ ਵੀ ਡੋਲੇ। ਗੁੱਸਾ ਚੜ੍ਹਿਆ ਸੂਬੇ ਨੂੰ, ਲਾਲਾਂ ਦੀ ਵੇਖ ਦਲੇਰੀ। ਮੈਨੂੰ ਮਾਫ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ।
ਨਾ ਦੋਸ਼ ਮਾਸੂਮਾਂ ਦਾ ਵੇ, ਨਾ ਜ਼ੁਲਮ ਲਾਲਾਂ ਤੇ ਢਾ। ਜੇ ਦਮ ਹੈਗਾ ਵਿੱਚ ਤੇਰੇ, ਜਾ ਮੱਥਾ ਗੁਰਾਂ ਨਾਲ ਲਾ। ਭੱਜੇ ਨੂੰ ਰਾਹ ਨਹੀਂ ਓ ਲੱਭਣਾ, ਜੇ ਪਾ ਲਈ ਗੁਰਾਂ ਨੇ ਫੇਰੀ। ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ। ਵਾਰ ਵਾਰ ਉਸਾਰੀ ਜ਼ਾਲਮਾਂ, ਵਾਰ ਵਾਰ ਹੋਈ ਮੈਂ ਢੇਰੀ। ਲਾਲ ਗੁਰੂ ਦਸ਼ਮੇਸ਼ ਪਿਤਾ ਦੇ ਜਾਨਾਂ ਧਰਮ ਤੋਂ ਵਾਰ ਗਏ। ਸੋਹਣੇ ਸੋਹਣੇ ਸੀਸਾਂ ਤੇ ਸਿੱਖੀ ਦਾ ਮਹਿਲ ਉਸਾਰ ਗਏ। ਈਨ ਮੰਨੀ ਨਾ ਲਾਲਾਂ ਨੇ, ਸੂਬੇ ਲਾਈ ਵਾ ਬਥੇਰੀ। ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ, ਚੱਲੀ ਪੇਸ਼ ਕੋਈ ਨਾ ਮੇਰੀ। ਉਹ ਬਦਲਾ ਆਪੇ ਲੈ ਲੂਗਾ, ਸੀਨੇ ਸੱਟ ਜਿਹਦੇ ਤੂੰ ਮਾਰੀ। ਲਾਭ ਸਿੱਖ ਬਦਲਾ ਲੈ ਲੈਂਦੇ, ਵੇਖ ਇਤਿਹਾਸ ਪਲਟ ਇੱਕ ਵਾਰੀ। ਸਿੰਘ ਸੋਧਣਗੇ ਤੈਨੂੰ, ਸਿੰਘ ਸੋਧਣਗੇ ਤੈਨੂੰ, ਸਮਝ ਲੈ ਮੌਤ ਆਈ ਸੂਬੇ ਤੇਰੀ। ਪਰ ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ। ਵਾਰ ਵਾਰ ਉਸਾਰੀ ਜ਼ਾਲਮਾਂ, ਵਾਰ ਵਾਰ ਹੋਈ ਮੈਂ ਢੇਰੀ। ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ।
ਵਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਬਸੂਰਤ।